ਧੂਣਾ ਸਾਹਿਬ ਟਰਸਟ ਦੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਵੱਲੋਂ ਗੋਲਬਾਗ ਵਿਖੇ ਵਪਾਰਕ ਦਫ਼ਤਰ ਖੋਲ੍ਹਿਆ ਗਿਆ, ਜਿਸ ਦਾ ਉਦਘਾਟਨ ਧੂਣਾ ਸਾਹਿਬ ਟਰਸਟ ਦੇ ਮੁਖੀ ਮਹੰਤ ਮਲਕੀਤ ਨਾਥ ਵੱਲੋਂ ਕੀਤਾ ਗਿਆ। ਇਸ ਮੌਕੇ ਏਐਸਆਈ ਅਮਰ ਸਿੰਘ ਸਮੇਤ ਕਈ ਪਿੰਡਾਂ ਦੇ ਪੰਚ, ਸਰਪੰਚ ਅਤੇ ਅਹੁਦੇਦਾਰ ਮੌਜੂਦ ਸਨ।
ਗੋਲਬਾਗ, ਜੋ ਕਿ ਸਾਡੀ ਪੁਰਾਣੀ ਦੁਕਾਨ ਸੀ, ਉੱਥੇ ਰਾਜੂ ਸਿੰਘ ਦੌਲੀ ਤੇ ਦਾਸ ਨੇ ਇੱਕ ਪਰਮਿਟ ਵੀਜ਼ਾ ਜਿਹਦੇ ਵੀ ਬਾਹਰ ਭੇਜਣ ਦੇ ਕੰਮ ਹੈ ਯੂਰਪ ਦੇ, ਉਹਦੇ ਵਿੱਚ ਅਸੀਂ ਬੱਚਿਆਂ ਦੀ ਮਦਦ ਕਰਾਂਗੇ, ਕਿਉਂਕਿ ਕੁਝ ਪੁਆਇੰਟ ਇਹੋ ਜਿਹੇ ਆਉਂਦੇ ਨੇ ਕਿ ਜਿਹਦੇ ਵਿੱਚ ਲੋਕਾਂ 'ਚ ਬੇਈਮਾਨੀ ਆਉਂਦੀ ਹੈ ਜਾਂ ਲਾਲਚ ਹੁੰਦਾ ਹੈ। ਸਟੱਡੀ ਵੀਜ਼ੇ ਵਿੱਚ, ਪਰਮਿਟ ਵੀਜ਼ੇ ਵਿੱਚ, ਹੋਰ ਬੱਚੇ ਟੂਰਿਸਟ ਵੀਜ਼ੇ ਦੇ ਵਿੱਚ ਹੁੰਦੀ ਹੈ, ਉਹਨੂੰ ਅਸੀਂ ਠੀਕ ਠਾਕ ਕਰਨ ਦੇ ਵਾਸਤੇ ਉਪਰਾਲਾ ਕੀਤਾ ਹੈ।
ਅਸੀਂ ਇੱਥੇ ਇਮੀਗ੍ਰੇਸ਼ਨ ਦਾ ਆਫਿਸ ਓਪਨ ਕੀਤਾ ਹੈ। ਆਪਾਂ ਸਾਰੇ ਵੀਜ਼ਾਸ ਦੇ ਵਿੱਚ, ਸਾਰੇ ਟਾਈਪਸ ਆਫ ਵੀਜ਼ਾ ਦੇ ਵਿੱਚ ਡੀਲ ਕਰਦੇ ਹਾਂ ਐਂਡ ਫਲਾਈਟ ਟਿਕਟਸ 'ਚ ਡੀਲ ਕਰਦੇ ਹਾਂ, ਰੇਲਵੇ ਟਿਕਟਸ 'ਚ ਡੀਲ ਕਰਦੇ ਹਾਂ। ਸੋ।